ਚੰਗੇ ਕਰਮਾਂ ਦੀ ਖੇਤੀ। ਰਚਨਾ ਹਰਜਿੰਦਰਪਾਲ ਕੌਰ ਢਿੱਲੋਂ। ਪੰਜ ਤੱਤ ਇਕੱਠੇ ਕਰਕੇ ਪਰਮਾਤਮਾ ਨੇ ਇਹ ਇਨਸਾਨੀ ਸਰੀਰ ਨਾਲ ਸਾਨੂੰ ਨਵਾਜਿਆ, ਭਾਵ ਬਹੁਤ ਸੋਹਣਾ ਅਨਮੋਲ ਜਾਮਾ ਸਾਨੂੰ ਦਿੱਤਾ ਹੈ, ਜਿਸ ਨੂੰ ਅਸੀਂ ਬਹੁਤ ਹੀ ਆਨੰਦਮਈ ਢੰਗ ਨਾਲ ਜੀ ਸਕਦੇ ਹਾਂ। ਇਹ ਆਨੰਦ ਸਾਨੂੰ ਪਰਮਾਤਮਾ ਨਾਲ ਜੁੜ ਕੇ ਹੀ ਮਿਲ ਸਕਦਾ ਹੈ, ਨਹੀਂ ਤਾਂ ਜੀਵਾਂ ਦੇ ਚਾਰ ਚਫੇਰੇ ਵਿਕਾਰਾਂ ਦੀ ਤਪਸ਼ ਹੈ। ਮਾਇਆ ਦੇ ਅਸਰ ਹੇਠਾਂ ਇਨਸਾਨ ਸਦਾ ਹੀ ਖਤਰੇ ਵਿੱਚ ਰਹਿੰਦਾ ਹੈ ਤੇ ਬਹੁਤ ਸਾਰੇ ਵਿਕਾਰਾਂ ਦੀ ਅੱਗ ਵਿੱਚ ਜਲਦਾ ਰਹਿੰਦਾ ਹੈ। ਮਾਇਆ ਇਨਸਾਨ ਦੇ ਅੰਦਰ ਕਠੋਰਤਾ ਪੈਦਾ ਕਰ ਦਿੰਦੀ ਹੈ। ਇਨਸਾਨ ਪਰਮਾਤਮਾ ਨੂੰ ਭੁਲਾ ਕੇ ਇੱਧਰ ਉੱਧਰ ਠੇਡੇ ਖਾਂਦਾ ਭਟਕਦਾ ਫਿਰਦਾ ਰਹਿੰਦਾ ਹੈ। ਸੋ ਇਸ ਇਨਸਾਨ ਦੀ ਅੰਤਰਾਤਮਾ ਨੂੰ ਠੰਡ ਦੀ ਲੋੜ ਹੈ। ਇਹ ਠੰਡਕ ਆਤਮਾ ਨੂੰ ਗੁਰੂ ਪਰਮਾਤਮਾ ਨਿਰੰਕਾਰ ਦੇ ਚਰਨਾਂ ਵਿੱਚ ਜੁੜ ਕੇ ਹੀ ਮਿਲ ਸਕਦੀ ਹੈ। ਸਾਨੂੰ ਚੰਦਨ ਵਾਂਗ ਬਣ ਜਾਣਾ ਚਾਹੀਦਾ ਹੈ। ਜਿਵੇਂ ਚੰਦਨ ਨਾਲ ਸਾਰਾ ਬਾਗ ਮਹਿਕ ਜਾਂਦਾ ਹੈ ਤੇ ਸੱਪ ਦੇ ਜ਼ਹਿਰ ਦਾ ਵੀ ਉਸ ਉੱਪਰ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਸ ਦੇ ਅੰਦਰ ਦੀ ਸ਼ੀਤਲਤਾ ਹੀ ਇੰਨੀ ਹੈ ਕਿ ਉਹ ਸ਼ੀਤਲਤਾ ਠੰਡਕ ਉਸ ਨੂੰ ਜ਼ਹਿਰ ਤੋਂ ਬਚਾਈ ਰੱਖਦੀ ਹੈ। ਜਿਸ ਇਨਸਾਨ ਦੇ ਹਿਰਦਿਓਂ ਪਰਮਾਤਮਾ ਨਾਲ ਪਿਆਰ ਪੈ ਜਾਂਦਾ ਹੈ, ਜੋ ਆਤਮਾ ਪਰਮਾਤਮਾ ਨਾਲ ਜੁੜ ਜਾਂਦੀ ਹੈ, ਉਸ ਹਿਰਦੇ ਵਿੱਚ ਜ਼ਿੰਦਗੀ ਦੇ ਸਹੀ ਰਸਤੇ ਦੀ ਸਮਝ ਪੈ ਜਾਂਦੀ ਹੈ। ਉਹ ਭਟਕਣ ਤੋਂ ਬਚ ਜਾਂਦਾ ਹੈ। ਉਸ ਇਨਸਾਨ ਨੂੰ ਸਮਾਜ ਵਿੱਚ ਕੋਈ ਖਤਰਾ ਨਹੀਂ ਰਹਿੰਦਾ। ਉਹ ਇਨਸਾਨ ਆਪਣੀ ਜ਼ਿੰਦਗੀ ਪਰਮਾਤਮਾ ਦੀ ਰਜ਼ਾ ਯਾਨੀ ਹੁਕਮ ਵਿੱਚ ਬਿਹਤਰ ਤੇ ਸੋਹਣੀ ਬਤੀਤ ਕਰਦੇ ਨੇ। ਉਸ ਇਨਸਾਨ ਦਾ ਇਹ ਮਨੁੱਖੀ ਅਨਮੋਲ ਜਨਮ ਬੇਅਰਥ ਨਹੀਂ ਜਾਂਦਾ, ਨਹੀਂ ਤਾਂ ਨਿਰੰਕਾਰ ਪਿਤਾ ਪਰਮਾਤਮਾ ਤੋਂ ਵਾਂਝਾ ਇਹ ਅਨਮੋਲ ਜਨਮ ਬੇਅਰਥ ਚਲਾ ਜਾਂਦਾ ਹੈ। ਅਫਸੋਸ, ਗੁਰੂ ਤੋਂ ਵਾਂਝਾ ਇਹ ਅਨਮੋਲ ਜਨਮ ਕੀਮਤੀ ਵਕਤ ਮੋਹ ਮਾਇਆ ਵਿੱਚ ਡੁੱਬ ਗਲਤ ਕਰਮ ਕਰ ਭਟਕਣਾ ਵਿੱਚ ਹੀ ਗਵਾ ਲਿਆ। ਮਿੱਟੀ ਦਾ ਪੁਤਲਾ ਆਖਰ ਮਿੱਟੀ ਨੇ ਆਪਣੇ ਵਿੱਚ ਹੀ ਮਿਲਾ ਲਿਆ। ਜਿਸ ਪਰਮਾਤਮਾ ਦੀ ਆਪਾਂ ਅਮਾਨਤ ਹਾਂ, ਜਿਸ ਪਰਮਾਤਮਾ ਨੇ ਸਾਨੂੰ ਸੋਹਣਾ ਮਨੁੱਖੀ ਜਾਮਾ ਦਿੱਤਾ ਹੈ, ਸਾਨੂੰ ਇਸ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਇਸ ਪਰਮਾਤਮਾ ਦੇ ਹੁਕਮ ਅਨੁਸਾਰ ਚੱਲ ਕੇ ਇਹ ਅਨਮੋਲ ਜਨਮ ਸਫਲ ਬਣਾ ਲੈਣਾ ਚਾਹੀਦਾ। ਇੱਕ ਨਿਰੰਕਾਰ ਪਰਮਾਤਮਾ ਹੀ ਸਾਡਾ ਰਖਵਾਲਾ ਹੈ, ਜੋ ਸਾਡੀ ਸਾਰੇ ਪ੍ਰਾਣੀਆਂ ਦੀ ਰੱਖਿਆ ਕਰਦਾ ਹੈ। ਇਸ ਦੀ ਕਿਰਪਾ ਸਦਕਾ ਆਪਾਂ ਹਰ ਸੁੱਖ ਮਾਣਦੇ ਹਾਂ। ਜੇਕਰ ਸਾਡੀ ਸੱਚੀ ਲਗਨ ਤੇ ਭਾਵਨਾ ਇਸ ਪਰਮਾਤਮਾ ਨਿਰੰਕਾਰ ਨਾਲ ਜੁੜੀ ਹੋਈ ਹੈ, ਤਾਂ ਸਾਡੇ ਸਵੈ ਅਧੂਰੇ ਕਾਰਜ ਸੰਪੂਰਨ ਹੋ ਜਾਂਦੇ ਨੇ। ਸੱਚੀ ਸ਼ਰਧਾ ਨਾਲ ਧੁਰ ਅੰਦਰੋਂ ਆਤਮਾ ਨੂੰ ਪਰਮਾਤਮਾ ਨਾਲ ਜੋੜ ਕੇ ਰੱਖਣ ਵਾਲਾ ਪ੍ਰਾਣੀ ਆਸ-ਪਾਸ ਦੀ ਕੁਦਰਤੀ ਕਾਇਨਾਤ ਵਿੱਚੋਂ ਅਤੇ ਆਪਣੇ ਆਪ ਅੰਦਰੋਂ ਪਰਮਾਤਮਾ ਦੇ ਦਰਸ਼ਨ ਕਰਦਾ ਰਹਿੰਦਾ ਹੈ। ਉਹ ਸਦਾ ਆਨੰਦ ਵਿੱਚ ਰਹਿੰਦਾ ਹੈ। ਜੇਕਰ ਹਿਰਦੇ ਵਿੱਚ ਗੁਰੂ ਨਾਲ ਪਿਆਰ, ਸੱਚੀ ਸ਼ਰਧਾ ਭਾਵਨਾ ਨਹੀਂ, ਜਾਂ ਕਹਿ ਲਈਏ ਆਪਣੀ ਆਤਮਾ ਦੀ ਤਾਰ ਦਾ ਸੰਪਰਕ ਪਰਮਾਤਮਾ ਨਾਲ ਨਹੀਂ ਜੋੜਿਆ, ਤਾਂ ਚੁਬਾਰੇ ਚੜ੍ਹ ਕੇ ਬਾਂਗ ਦੇਣ ਨਾਲ ਯਾਨੀ ਰੌਲਾ ਪਾਉਣ ਨਾਲ ਪਰਮਾਤਮਾ ਨਹੀਂ ਮਿਲਦਾ। ਇਸ ਲਈ ਆਪਾਂ ਨੂੰ ਚਾਹੀਦਾ ਹੈ ਕਿ ਦਿਖਾਵੇ ਤੋਂ ਪਰਹੇਜ਼ ਕਰਕੇ, ਮਾੜਿਆਂ ਕੰਮਾਂ ਤੋਂ ਪਰਹੇਜ਼ ਕਰਕੇ ਆਪਣੀ ਆਤਮਾ ਨੂੰ ਪਰਮਾਤਮਾ ਨਾਲ ਜੋੜ ਕੇ ਅਸਲ ਸੋਹਣੀ ਜ਼ਿੰਦਗੀ ਦਾ ਆਨੰਦ ਮਾਣੀਏ।
ਸਾਨੂੰ ਹਮੇਸ਼ਾ ਚੰਗੇ ਕਰਮਾਂ ਦੀ ਹੀ ਖੇਤੀ ਕਰਨੀ ਚਾਹੀਦੀ ਹੈ। ਚੰਗੇ ਕਰਮਾਂ ਯਾਨੀ ਕੰਮਾਂ ਦੀ ਖੇਤੀ ਨੂੰ ਬਹੁਤ ਮਿੱਠਾ ਫਲ, ਬਹੁਤ ਸੋਹਣਾ ਬੂਰ ਫੁੱਲ ਲੱਗਦੇ ਹਨ, ਜੋ ਇਸ ਸੰਸਾਰ ਵਿੱਚ ਆਮ ਨਹੀਂ ਲੱਗਦੇ ਤੇ ਮਿਲਦੇ। ਸਾਨੂੰ ਇਸ ਖੇਤੀ ਵਿੱਚ ਕਦੇ ਵੀ ਘਾਟਾ ਨਹੀਂ ਪੈਂਦਾ, ਕਿਉਂਕਿ ਇਹ ਖੇਤੀ ਅਸਲੀ ਮਾਲਕ ਨਿਰੰਕਾਰ ਪਿਤਾ ਪਰਮਾਤਮਾ ਜੀ ਦੀ ਹਜ਼ੂਰੀ ਵਿੱਚ ਹੁੰਦੀ ਹੈ। ਇਸ ਤਰ੍ਹਾਂ ਦੀ ਕਮਾਈ ਨਾਲ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਜੋ ਇਨਸਾਨ ਮਾੜੇ ਯਾਨੀ ਭੈੜੇ ਕੰਮਾਂ ਦੀ ਖੇਤੀ ਕਰਦਾ ਹੈ, ਜੋ ਖੁਸ਼ੀ ਉਸ ਨੂੰ ਮਾੜੇ ਕੰਮ ਕਰਕੇ ਮਿਲਦੀ ਹੈ, ਉਹ ਕੁਝ ਸਮੇਂ ਦੀ ਹੀ ਹੁੰਦੀ ਹੈ। ਉਸ ਦਾ ਨਤੀਜਾ ਅਕਸਰ ਮਾੜਾ ਹੀ ਨਿਕਲਦਾ ਹੈ। ਉਹ ਇਨਸਾਨ ਰੱਬ ਦੇ ਘਰ ਵਿੱਚ ਵੀ ਬਖਸ਼ਿਆ ਨਹੀਂ ਜਾਂਦਾ। ਉਸ ਦੀ ਅੰਦਰਲੀ ਆਤਮਾ ਵੀ ਉਸ ਨੂੰ ਲਾਹਨਤਾਂ ਪਾਉਂਦੀ ਹੈ। ਉਹ ਮਾੜੇ ਕਰਮਾਂ ਦੀ ਖੇਤੀ ਦਾ ਹੀ ਮਾਲਕ ਅਖਵਾਉਣ ਦਾ ਪਾਤਰ ਹੈ। ਉਸ ਖੇਤੀ ਦਾ ਨਾ ਫੁੱਲ ਸੋਹਣਾ ਹੁੰਦਾ ਤੇ ਨਾ ਹੀ ਫਲ ਮਿੱਠਾ ਹੁੰਦਾ, ਕਿਉਂਕਿ ਉਹ ਖੇਤੀ ਨਿਰੰਕਾਰ ਪਿਤਾ ਪਰਮਾਤਮਾ ਦੀ ਆਗਿਆ ਤੇ ਹੁਕਮ ਹਜ਼ੂਰੀ ਵਿੱਚ ਨਹੀਂ। ਅਜਿਹੀ ਖੇਤੀ ਕਰਨ ਵਾਲੇ ਇਨਸਾਨ ਜੋ ਗਲਤ ਤਰੀਕੇ ਦੀ ਖੇਤੀ ਨਾਲ ਧਨ ਇਕੱਠਾ ਕਰਦੇ ਨੇ ਜਾਂ ਕਿਸੇ ਦਾ ਹੱਕ ਮਾਰਦੇ ਨੇ, ਉਹ ਇਹੋ ਜਿਹੀ ਕਮਾਈ ਕਰਕੇ ਸਮਾਜਿਕ ਸੁੱਖ ਸਹੂਲਤਾਂ ਤਾਂ ਮਾਣ ਲੈਂਦੇ ਨੇ ਤੇ ਲੋਕਾਂ ਵਿੱਚ ਅਮੀਰੀ ਵਾਹਵਾ ਜ਼ਰੂਰ ਖੱਟ ਲੈਂਦੇ ਨੇ, ਪਰ ਚੰਗੇ ਕਿਰਦਾਰ, ਪਵਿੱਤਰਤਾ, ਇਮਾਨਦਾਰੀ, ਆਤਮਿਕ ਸ਼ਾਂਤੀ ਤੇ ਪਰਮਾਤਮਾ ਦੀਆਂ ਰਹਿਮਤਾਂ ਤੋਂ ਵਾਂਝੇ ਰਹਿ ਜਾਂਦੇ ਨੇ। ਮਾੜੇ ਕਰਮ ਕਰਨ ਤੋਂ ਪਹਿਲਾਂ ਸਾਨੂੰ ਇਹ ਧਿਆਨ ਧਰ ਕੇ ਸੋਚਣਾ ਚਾਹੀਦਾ ਹੈ ਕਿ ਸਾਨੂੰ ਮਾੜੇ ਕਰਮ ਕਰਨ ਲਈ ਕਿਸ ਗੁਰੂ ਨੇ ਉਪਦੇਸ਼ ਦਿੱਤਾ ਹੈ। ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹ ਤਿੰਨ ਉਪਦੇਸ਼ ਦਿੱਤੇ ਸਨ: ਸੱਚੀ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ। ਅਸੀਂ ਇਹ ਉਪਦੇਸ਼ ਕਿਉਂ ਨਹੀਂ ਯਾਦ ਰੱਖਦੇ? ਉਂਝ ਆਪਾਂ ਸਮਾਜ ਦਿਖਾਵੇ ਦੇ ਗਿਆਨੀ ਸਿਆਣੇ ਹਾਂ। ਸਾਨੂੰ ਆਪਣਾ ਇਹ ਅਨਮੋਲ ਜਨਮ ਬੇਅਰਥ ਨਹੀਂ ਜਾਣ ਦੇਣਾ ਚਾਹੀਦਾ। ਗਲਤ ਕੰਮਾਂ ਤੋਂ ਬਚ ਕੇ ਸੱਚ ਦੇ ਮਾਰਗ ਦੇ ਰਾਹੀ ਬਣ ਜਾਣਾ ਚਾਹੀਦਾ। ਸੱਚ ਦੇ ਮਾਰਗ ਤੇ ਚੱਲ ਕੇ ਜਨਮ ਸਫਲਾ ਹੋ ਜਾਂਦਾ ਹੈ। ਸਾਨੂੰ ਮੋਹ ਮਾਇਆ ਦੇ ਜਾਲ ਵਿੱਚੋਂ ਨਿਕਲ ਕੇ ਜਾਤ ਪਾਤ ਤੋਂ ਉੱਚਾ ਉੱਠ ਕੇ ਪਰਮਾਤਮਾ ਦੀ ਬੰਦਗੀ ਕਰਨੀ ਤੇ ਸਭ ਦਾ ਭਲਾ ਸੋਚਣਾ ਚਾਹੀਦਾ ਹੈ। ਕਿਸੇ ਵੀ ਪ੍ਰਾਣੀ ਦੀ ਆਤਮਾ ਨਹੀਂ ਤੜਫਾਉਣੀ ਚਾਹੀਦੀ। ਜਿਵੇਂ ਕਿ ਬਾਬਾ ਬੁੱਲ੍ਹੇ ਸ਼ਾਹ ਜੀ ਆਪਣੇ ਸ਼ਬਦਾਂ ਵਿੱਚ ਫਰਮਾਉਂਦੇ ਸਨ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ। ਜੋ ਕੁਝ ਢਾਉਣਾ ਭਾਵ ਮਾੜੀਆਂ ਕੁਰੀਤੀਆਂ, ਮਾੜੇ ਕੰਮ, ਧੋਖੇ ਆਦਿ ਜੋ ਸਾਨੂੰ ਆਪਣੇ ਮਨ ਅੰਦਰੋਂ ਢਾਹ ਦੇਣੇ ਚਾਹੀਦੇ ਨੇ। ਬੁੱਲ੍ਹਿਆ ਕਿਸੇ ਦਾ ਦਿਲ ਨਾ ਢਾਵੀਂ, ਕਿਉਂਕਿ ਰੱਬ ਦਿਲਾਂ ਵਿੱਚ ਰਹਿੰਦਾ। ਸਾਨੂੰ ਕਿਸੇ ਦਾ ਸੱਚੀ ਲਗਨ ਵਾਲਾ ਦਿਲ ਢਾਹ, ਸਰਾਪ, ਬਦਦੁਆ ਵੀ ਨਹੀਂ ਖੱਟਣੀ ਚਾਹੀਦੀ। ਆਪਾਂ ਸਭ ਪ੍ਰਾਣੀ ਇੱਕ ਹੀ ਹਾਂ, ਇੱਕ ਹੀ ਆਪਣੀ ਜਾਤ ਹੈ ਇਨਸਾਨ। ਸਾਡਾ ਸਭਨਾਂ ਦਾ ਇੱਕ ਹੀ ਪਿਤਾ ਪਰਮਾਤਮਾ ਹੈ, ਇੱਕ ਹੀ ਆਪਣੀ ਇਹ ਮਾਂ ਧਰਤੀ ਹੈ, ਇੱਕ ਹੀ ਸਾਡਾ ਘਰ ਹੈ ਇਹ ਸੰਸਾਰ। ਅਸੀਂ ਸਦਾ ਲਈ ਇਸ ਸੰਸਾਰ ਤੇ ਨਹੀਂ ਰਹਿਣਾ। ਪਰਮਾਤਮਾ ਦੇ ਹੁਕਮ ਅਨੁਸਾਰ ਆਪਾਂ ਸਭ ਆਪਣੀ ਆਪਣੀ ਵਾਟ ਪੈਂਡਾ ਮੁਕਾ ਸੰਸਾਰਕ ਯਾਤਰਾ ਪੂਰੀ ਕਰਕੇ ਚਲੇ ਜਾਣਾ ਹੈ। ਢਿੱਲੋਂ ਆਪਾਂ ਸਭ ਨੂੰ ਗੁਰੂ ਹੁਕਮ ਅੰਦਰ ਹੋ ਕੇ ਚੰਗੇ ਕਰਮਾਂ ਦੀ ਖੇਤੀ ਕਰਕੇ ਇੱਕ ਚੰਗੇ ਕਿਰਦਾਰ ਵਾਲੇ ਕਿਸਾਨ ਬਣਨਾ ਚਾਹੀਦਾ ਹੈ।